ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਪੇਸ਼ ਹੈ ਰਚਨਾ ਦੀਵਾਲੀਆਂ। ਹੂੰ ਉਹ ਜੇ ਮੈਂ ਹੱਸਦਾ ਸਮਝੀ ਨਾ ਖੁਸ਼ੀਆਂ ਨੇ ਬਾਲੀਆਂ, ਹੱਸਦਾ ਸਮਝੀ ਨਾ ਖੁਸ਼ੀਆਂ ਨੇ ਬਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਉਹ ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਕਤਾਰਾਂ ਵਿੱਚ ਦੀਵੇ ਮੇਰੇ ਕੋਠੇ ਉੱਤੇ ਜਗਦੇ, ਕਤਾਰਾਂ ਵਿੱਚ ਦੀਵੇ ਮੇਰੇ ਕੋਠੇ ਉੱਤੇ ਜਗਦੇ, ਜੇ ਤੂੰ ਦੇਖੇ ਤਾਂ ਹੀ ਤਾਂ ਬਨੇਰੇ ਸੋਹਣੇ ਲੱਗਦੇ। ਜੇ ਨਾ ਦੇਖੇ ਚੰਗੀਆਂ ਨੇ ਰਾਤਾਂ ਸਾਨੂੰ ਕਾਲੀਆਂ, ਨਾ ਦੇਖੇ ਚੰਗੀਆਂ ਨੇ ਰਾਤਾਂ ਸਾਨੂੰ ਕਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਓ ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਓ ਸੋਹਣੇ ਸੋਹਣੇ ਹੱਥਾਂ ਨਾਲ ਬੁੱਲਾਂ ਨੂੰ ਜੋ ਲਾਈਏ, ਸੋਹਣੇ ਸੋਹਣੇ ਹੱਥਾਂ ਨਾਲ ਬੁੱਲਾਂ ਨੂੰ ਜੋ ਲਾਈਏ, ਮਿੱਠੀ ਮਿੱਠੀ ਲੱਗੇ ਮੈਨੂੰ ਉਹੀ ਮਠਿਆਈ ਏ। ਕਿਹੜੇ ਕੰਮ ਭਰੀਆਂ ਭਰਾਈਆਂ ਇਹ ਥਾਲੀਆਂ, ਕਿਹੜੇ ਕੰਮ ਭਰੀਆਂ ਭਰਾਈਆਂ ਇਹ ਥਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਓ ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਓ ਠਾ ਠਾ ਦਾ ਖੜਾਕ ਸਾਡੇ ਸੀਨੇ ਵਿੱਚ ਵੱਜਦਾ, ਠਾ ਦਾ ਖੜਾਕ ਸਾਡੇ ਸੀਨੇ ਵਿੱਚ ਵੱਜਦਾ, ਪਟਾਕਿਆਂ ਦਾ ਸ਼ੋਰ ਸਾਨੂੰ ਚੰਗਾ ਨਹੀਂ ਲੱਗਦਾ। ਓਏ ਤੋਂ ਸੋਹਣੀਆਂ ਆਵਾਜ਼ਾਂ ਤੇਰੇ ਹੱਥਾਂ ਦੀਆਂ ਤਾਲੀਆਂ, ਸੋਹਣੀਆਂ ਆਵਾਜ਼ਾਂ ਤੇਰੇ ਹੱਥਾਂ ਦੀਆਂ ਤਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ। ਓ ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ।
ਮੈਨੂੰ ਪਤਾ ਇਸ ਦਿਨ ਆਉਣੀ ਸਾਡੀ ਯਾਦ ਨਹੀਂ, ਮੈਨੂੰ ਪਤਾ ਇਸ ਦਿਨ ਆਉਣੀ ਸਾਡੀ ਯਾਦ ਨਹੀਂ। ਹੋਏ ਨਹੀਂ ਇਕੱਠੇ ਆਪਾਂ ਐਨੇ ਸਾਲ ਬਾਅਦ ਨੀ। ਯਾਦਾਂ ਦੇ ਚਿਰਾਗਾਂ ਵਿੱਚ ਖੁਸ਼ੀਆਂ ਨੇ ਬਾਲੀਆਂ, ਯਾਦਾਂ ਦੇ ਚਿਰਾਗਾਂ ਵਿੱਚ ਖੁਸ਼ੀਆਂ ਨੇ ਬਾਲੀਆਂ। ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ, ਤੇਰੇ ਬਿਨਾਂ ਦੱਸ ਸਾਨੂੰ ਕਾਹਦੀਆਂ ਦੀਵਾਲੀਆਂ, ਕਾਹਦੀਆਂ ਦੀਵਾਲੀਆਂ। Thank you. Happy Diwali.